ਸ਼੍ਰੀ ਅਕਾਲ ਲੋਕੋ ਜੀ, ਮੈਨੂੰ ਸਾਰੇ ਪੁੱਛਦੇ ਰਹਿੰਦੇ ਆ ਤੁਸੀਂ ਕਿੱਥੋਂ ਆ। ਮੈਂ Cyprus ਦੇ ਵਿੱਚ ਹੈਗੀ ਆ। Cyprus ਕੰਟਰੀ ਸੁਣੀ ਹੋਣੀ ਤੁਸੀਂ, Cyprus ਦੇ ਵਿੱਚ ਹੈਗੀ ਆ, ਠੀਕ ਆ। ਮੇਰੇ ਕੋਲ ਵਰਕ ਪਰਮਿਟ ਵੀਜ਼ਾ ਹੈਗਾ ਆ ਅਤੇ ਮੈਂ ਘਰ ਦੀ ਕਲੀਨਿੰਗ ਕਰਦੀ ਹਾਂ। ਮੈਂ ਗੋਰੇ ਦੀ ਫੈਮਿਲੀ ਦੇ ਵਿੱਚ ਕੰਮ ਕਰਦੀ ਹਾਂ। ਇਹੀ ਮੇਰੇ ਕੋਲ ਵੀਜ਼ਾ ਹੈਗਾ, ਵਰਕ ਪਰਮਿਟ ਵੀਜ਼ਾ ਆ। ਮੈਂ ਇੱਥੇ ਕਾਫੀ ਟਾਈਮ ਤੋਂ ਰਹਿ ਰਹੀ ਹਾਂ, ਆਲਮੋਸਟ 10 ਸਾਲਾਂ ਤੋਂ, ਉਹ 10 ਸਾਲ ਤੋਂ ਵੀ ਜ਼ਿਆਦਾ ਹੋ ਗਏ ਮੈਂ ਇੱਥੇ ਰਹਿ ਰਹੀ ਹਾਂ। ਅਤੇ ਕਾਫੀ ਅੱਛਾ ਆ, ਮਤਲਬ ਕੰਟਰੀ ਕਾਫੀ ਅੱਛੀ ਹੈਗੀ ਆ। ਬਸ ਇੱਥੇ ਲੇਡੀਜ਼ ਨੂੰ ਵਰਕ ਵੀ ਹੈਗਾ ਆ, ਮਤਲਬ ਘਰਾਂ ਦਾ ਹੀ ਕੰਮ ਹੈ, ਗੋਰਿਆਂ ਦੇ ਘਰਾਂ ਦੇ ਵਿੱਚ ਕੰਮ ਹੀ ਕਰਨਾ ਹੁੰਦਾ ਆ ਅਤੇ ਸੈਲਰੀ ਮਿਲ ਜਾਂਦੀ ਹੈ। ਇੱਦਾਂ ਦੀ ਤਾਂ ਕੋਈ ਗੱਲ ਨਹੀਂ। ਕੰਮ ਤਾਂ ਦੇਖੋ ਜਿਹੜਾ ਤੁਹਾਨੂੰ ਵਧੀਆ ਲੱਗਦਾ, ਜਿੱਥੇ ਤੁਹਾਡਾ ਮਤਲਬ ਗੁਜ਼ਾਰਾ ਹੁੰਦਾ, ਪੇਟ ਪੂਜਾ ਤੁਹਾਡੀ ਹੋ ਜਾਂਦੀ ਹੈ, ਤੁਸੀਂ ਉਹ ਕੰਮ ਕਰ ਲੈਣਾ ਚਾਹੀਦਾ। ਇਹ ਕੰਮ ਬਹੁਤ ਅੱਛਾ ਆ। ਸਾਰੇ ਲੋਕ ਜਿੰਨੇ ਵੀ ਆਏ ਵਰਕ ਪਰਮਿਟ 'ਤੇ, ਕੁੜੀਆਂ ਲੇਡੀਜ਼ ਇਹੀ ਕੰਮ ਇੱਥੇ ਕਰਦੀਆਂ, ਇਹੀ ਕੰਮ ਹੈ ਇਸ ਕੰਟਰੀ ਦੇ ਵਿੱਚ ਕੁੜੀਆਂ ਨੂੰ ਜ਼ਿਆਦਾਤਰ ਤਾਂ, ਲੇਡੀਜ਼ ਨੂੰ ਜ਼ਿਆਦਾਤਰ ਤਾਂ, ਕਿਉਂਕਿ ਗੋਰੇ ਕੰਮਾਂ 'ਤੇ ਚਲੇ ਜਾਂਦੇ, ਉਹਨਾਂ ਦੇ ਪਿੱਛੇ ਜਿਹੜੇ ਘਰ ਹੁੰਦੇ ਆ ਉਹ ਕਲੀਨਿੰਗ, ਖਾਣਾ ਵਗੈਰਾ ਬਣਾਉਣਾ ਹੁੰਦਾ, ਬਸ ਇਹੀ ਕੰਮ ਹੁੰਦਾ, ਹੋਰ ਕੁਛ ਨਹੀਂ ਹੈਗਾ, ਠੀਕ ਹੈ। ਸੋ ਬਾਕੀ ਤੁਹਾਡੇ ਲੋਕਾਂ ਦੀ ਆਪਣੀ ਆਪਣੀ ਸਮਝ ਹੋਣੀ ਚਾਹੀਦੀ ਆ, ਕਿਉਂਕਿ ਅਸੀਂ ਬਾਹਰ ਆਏ ਹਾਂ, ਪੈਸੇ ਕਮਾਉਣ ਲਈ ਆਏ ਹਾਂ, ਠੀਕ ਹੈ ਲੋਕਾਂ ਜੀ। ਚਲੋ ਠੀਕ ਹੈ ਫਿਰ, ਪਲੀਜ਼ ਮੇਰੇ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਕਰ ਦੇਣਾ। Bye bye.